ਨਾਭਾ ਵਿੱਚ ਸ਼੍ਰੀ ਸ਼ਾਮ ਪਰਿਵਾਰ ਸੰਘ ਵੱਲੋਂ ਸ਼੍ਰੀ ਖਾਟੂ ਸ਼ਾਮ ਜੀ ਦੇ ਜਨਮ ਦਿਨ ਦੇ ਮੌਕੇ ਤੇ ਪੰਜਵਾਂ ਵਿਸ਼ਾਲ ਨਗਰ ਭਜਨ ਸੰਧਿਆ ਕਰਵਾਈ ਗਈ। ਇਸ ਮੌਕੇ ਤੇ ਸ਼੍ਰੀ ਸ਼ਾਮ ਬਾਬਾ ਦਾ ਬਹੁਤ ਹੀ ਸੁੰਦਰ ਦਰਬਾਰ ਸਜਾਇਆ ਗਿਆ ਤੇ ਅਟੁੱਟ ਲੰਗਰ ਵਰਤਾਇਆ ਗਿਆ। ਇਸ ਸ਼ਾਮ ਵੰਦਨਾ ਉਤਸਵ ਵਿੱਚ ਨਾਭਾ ਦੇ ਪ੍ਰਸਿੱਧ ਭਜਨ ਗਾਇਕ ਸ਼੍ਰੀਕਾਂਤ ਯੂਵੀ ਸ਼ਰਮਾ ਤੇ ਬਰਨਾਲਾ ਤੋਂ ਭਾਜੀ ਨੇ ਗਾਇਕ ਵਿਕਰਾਮਾਰਾ ਨੇ ਰਠੌਰ ਨੇ ਹਾਜ਼ਰੀ ਲਗਵਾਈ। ਇਸ ਮੌਕੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜੱਸੀ ਸੋਈਆਂ ਵਾਲਾ ਨੇ ਹਾਜ਼ਰੀ ਲਗਵਾਈ ਤੇ ਵੱਡੀ ਗਿਣਤੀ 'ਚ ਸੰਗਤ ਹਾਜ਼ਰ ਸੀ।
पावन और पवित्र
ਜੈ ਸ਼੍ਰੀ ਸ਼ਾਮ। ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਅੱਜ ਸ਼ਾਮ ਬਾਬਾ ਜੀ ਦਾ ਜਨਮ ਦਿਵਸ ਹੈ ਤੇ ਸਾਰਾ ਨਾਭਾ ਇੱਕ ਭਗਤੀ ਰੰਗ ਦੇ ਵਿੱਚ, ਸ਼ਾਮ ਬਾਬਾ ਜੀ ਦੇ ਭਗਤੀ ਰੰਗ ਵਿੱਚ ਰੰਗਿਆ ਪਿਆ ਹੈ। ਹਰ ਸਾਲ ਦੀ ਤਰ੍ਹਾਂ ਸ਼ਾਮ ਪਰਿਵਾਰ ਵੱਲੋਂ ਵੀ ਸ਼ਾਮ ਬਾਬਾ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਪੰਜਵਾਂ ਸ਼੍ਰੀ ਸ਼ਾਮ ਵੰਦਨਾ ਮਹੋਤਸਵ ਅੱਜ ਸ਼੍ਰੀ ਹਨੂਮਾਨ ਮੰਦਿਰ ਬਠਿੰਡਿਆ ਮਹੱਲਾ ਵਿਖੇ ਕਰਵਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਸੰਗਤ ਦੇ ਵਿੱਚ ਅ, ਤੁਸੀਂ ਐ ਲਾ ਲਓ, ਹਾਲੇ ਤੱਕ ਲਾਈਨ ਨਹੀਂ ਟੁੱਟੀ। ਸਵੇਰ ਦੀ ਸੱਤ, ਸ਼ਾਮ ਦੇ ਸੱਤ ਵਜੇ ਲਾਈਨਾਂ ਲੱਗੀਆਂ ਹੋਈਆਂ ਸੀ ਤੇ ਬਹੁਤ ਭਾਰੀ ਸੰਗਤ ਵਿੱਚ ਉਤਸ਼ਾਹ ਹੈ ਜੀ।
से होती है और बाबा के संग शोभा आप लोगों के जयकारे
ਇਹ ਪੰਜਵਾਂ ਜਾਗਰਣ ਹੈ ਜੀ ਤੇ ਹਰ ਸਾਲ ਇਹ ਸ਼ਾਮ ਬਾਬਾ ਜੀ ਦੀ ਕਿਰਪਾ ਦੇ ਨਾਲ ਹੁੰਦਾ ਹੈ ਤੇ ਇਸ ਸਾਲ ਵੀ ਸਾਰੇ ਨਾਭਾ ਸ਼ਹਿਰ ਦੇ ਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਸ਼੍ਰੀ ਹਨੂਮਾਨ ਮੰਦਿਰ ਬਠਿੰਡੇ ਮਹੱਲਾ ਵਿਖੇ ਕਰਵਾਇਆ ਜਾ ਰਿਹਾ ਹੈ।
ਸ਼ਾਮ ਸੰਘ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਇਹ ਸਾਡੇ ਮੁਹੱਲੇ ਲਈ, ਬਠਿੰਡਿਆ ਮੁਹੱਲੇ ਲਈ ਬਹੁਤ ਹੀ ਅ, ਭਾਗਾਂ ਵਾਲਾ ਦਿਨ ਹੈ ਕਿ ਸ਼ਾਮ ਸੰਘ ਪਰਿਵਾਰ ਵੱਲੋਂ ਇਹ ਜਿਹੜਾ ਪ੍ਰੋਗਰਾਮ ਹੈ, ਪੰਜਵਾਂ ਮਹਾ ਉਤਸਵ ਹੈ, ਬਾਬਾ ਦਾ ਜਨਮ ਦਿਨ ਹੈ, ਉਹ ਹਨੂੰਮਾਨ ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦੇ ਲਈ ਅਸੀਂ ਸ਼ਾਮ ਸੰਘ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜਾ ਹੀ ਅ, ਮਨਮੋਹਕ ਸੀਨ ਬਣ ਰਿਹਾ ਹੈ, ਮਨਮੋਹਕ ਦ੍ਰਿਸ਼ ਹੈ, ਬਹੁਤ ਅੱਛੀ ਸਜਾਵਟ ਕੀਤੀ ਗਈ ਹੈ, ਲੰਗਰ ਦਾ ਪ੍ਰਬੰਧ ਹੈ ਤੇ ਜਿੰਨੇ ਵੀ ਸ਼ਾਮ ਭਗਤ ਨੇ ਉਹ ਬਾਬਾ ਦਾ ਗੁਣਗਾਨ ਕਰ ਰਹੇ ਹਨ। ਇਸ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਨਾਭਾ ਵਿੱਚ ਸ਼੍ਰੀ ਸ਼ਾਮ ਪਰਿਵਾਰ ਸੰਘ ਵੱਲੋਂ ਸ਼੍ਰੀ ਖਾਟੂ ਸ਼ਾਮ ਜੀ ਦੇ ਜਨਮ ਦਿਨ ਦੇ ਮੌਕੇ ਤੇ ਪੰਜਵਾਂ ਵਿਸ਼ਾਲ ਨਗਰ ਭਜਨ ਸੰਧਿਆ ਕਰਵਾਈ ਗਈ। ਇਸ ਮੌਕੇ ਤੇ ਸ਼੍ਰੀ ਸ਼ਾਮ ਬਾਬਾ ਦਾ ਬਹੁਤ ਹੀ ਸੁੰਦਰ ਦਰਬਾਰ ਸਜਾਇਆ ਗਿਆ ਤੇ ਅਟੁੱਟ ਲੰਗਰ ਵਰਤਾਇਆ ਗਿਆ। ਇਸ ਸ਼ਾਮ ਵੰਦਨਾ ਉਤਸਵ ਵਿੱਚ ਨਾਭਾ ਦੇ ਪ੍ਰਸਿੱਧ ਭਜਨ ਗਾਇਕ ਸ਼੍ਰੀਕਾਂਤ ਯੂਵੀ ਸ਼ਰਮਾ ਤੇ ਬਰਨਾਲਾ ਤੋਂ ਭਾਜੀ ਨੇ ਗਾਇਕ ਵਿਕਰਾਮਾਰਾ ਨੇ ਰਠੌਰ ਨੇ ਹਾਜ਼ਰੀ ਲਗਵਾਈ। ਇਸ ਮੌਕੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜੱਸੀ ਸੋਈਆਂ ਵਾਲਾ ਨੇ ਹਾਜ਼ਰੀ ਲਗਵਾਈ ਤੇ ਵੱਡੀ ਗਿਣਤੀ 'ਚ ਸੰਗਤ ਹਾਜ਼ਰ ਸੀ।
पावन और पवित्र
ਜੈ ਸ਼੍ਰੀ ਸ਼ਾਮ। ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਅੱਜ ਸ਼ਾਮ ਬਾਬਾ ਜੀ ਦਾ ਜਨਮ ਦਿਵਸ ਹੈ ਤੇ ਸਾਰਾ ਨਾਭਾ ਇੱਕ ਭਗਤੀ ਰੰਗ ਦੇ ਵਿੱਚ, ਸ਼ਾਮ ਬਾਬਾ ਜੀ ਦੇ ਭਗਤੀ ਰੰਗ ਵਿੱਚ ਰੰਗਿਆ ਪਿਆ ਹੈ। ਹਰ ਸਾਲ ਦੀ ਤਰ੍ਹਾਂ ਸ਼ਾਮ ਪਰਿਵਾਰ ਵੱਲੋਂ ਵੀ ਸ਼ਾਮ ਬਾਬਾ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਪੰਜਵਾਂ ਸ਼੍ਰੀ ਸ਼ਾਮ ਵੰਦਨਾ ਮਹੋਤਸਵ ਅੱਜ ਸ਼੍ਰੀ ਹਨੂਮਾਨ ਮੰਦਿਰ ਬਠਿੰਡਿਆ ਮਹੱਲਾ ਵਿਖੇ ਕਰਵਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਸੰਗਤ ਦੇ ਵਿੱਚ ਅ, ਤੁਸੀਂ ਐ ਲਾ ਲਓ, ਹਾਲੇ ਤੱਕ ਲਾਈਨ ਨਹੀਂ ਟੁੱਟੀ। ਸਵੇਰ ਦੀ ਸੱਤ, ਸ਼ਾਮ ਦੇ ਸੱਤ ਵਜੇ ਲਾਈਨਾਂ ਲੱਗੀਆਂ ਹੋਈਆਂ ਸੀ ਤੇ ਬਹੁਤ ਭਾਰੀ ਸੰਗਤ ਵਿੱਚ ਉਤਸ਼ਾਹ ਹੈ ਜੀ।
से होती है और बाबा के संग शोभा आप लोगों के जयकारे
ਇਹ ਪੰਜਵਾਂ ਜਾਗਰਣ ਹੈ ਜੀ ਤੇ ਹਰ ਸਾਲ ਇਹ ਸ਼ਾਮ ਬਾਬਾ ਜੀ ਦੀ ਕਿਰਪਾ ਦੇ ਨਾਲ ਹੁੰਦਾ ਹੈ ਤੇ ਇਸ ਸਾਲ ਵੀ ਸਾਰੇ ਨਾਭਾ ਸ਼ਹਿਰ ਦੇ ਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਸ਼੍ਰੀ ਹਨੂਮਾਨ ਮੰਦਿਰ ਬਠਿੰਡੇ ਮਹੱਲਾ ਵਿਖੇ ਕਰਵਾਇਆ ਜਾ ਰਿਹਾ ਹੈ।
ਸ਼ਾਮ ਸੰਘ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਇਹ ਸਾਡੇ ਮੁਹੱਲੇ ਲਈ, ਬਠਿੰਡਿਆ ਮੁਹੱਲੇ ਲਈ ਬਹੁਤ ਹੀ ਅ, ਭਾਗਾਂ ਵਾਲਾ ਦਿਨ ਹੈ ਕਿ ਸ਼ਾਮ ਸੰਘ ਪਰਿਵਾਰ ਵੱਲੋਂ ਇਹ ਜਿਹੜਾ ਪ੍ਰੋਗਰਾਮ ਹੈ, ਪੰਜਵਾਂ ਮਹਾਂ ਉਤਸਵ ਹੈ, ਬਾਬਾ ਦਾ ਜਨਮ ਦਿਨ ਹੈ, ਉਹ ਹਨੂੰਮਾਨ ਮੰਦਿਰ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦੇ ਲਈ ਅਸੀਂ ਸ਼ਾਮ ਸੰਘ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜਾ ਹੀ ਅ, ਮਨਮੋਹਕ ਸੀਨ ਬਣ ਰਿਹਾ ਹੈ, ਮਨਮੋਹਕ ਦ੍ਰਿਸ਼ ਹੈ, ਬਹੁਤ ਅੱਛੀ ਸਜਾਵਟ ਕੀਤੀ ਗਈ ਹੈ, ਲੰਗਰ ਦਾ ਪ੍ਰਬੰਧ ਹੈ ਤੇ ਜਿੰਨੇ ਵੀ ਸ਼ਾਮ ਭਗਤ ਨੇ, ਉਹ ਬਾਬਾ ਦਾ ਗੁਣਗਾਨ ਕਰ ਰਹੇ ਹਨ। ਇਸ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।